प्रेस कॉन्फ्रेंस के तहत बीजेपी नेता जतिंदर कालरा ने नशे की मार झेल रहे पंजाब को लेकर राज्यपाल बनवारी लाल पुरोहित को पत्र लिखा। पंजाब पुलिस के कानून एवं व्यवस्था महानिदेशक बनवारी लाल पुरोहित ने पुलिस आयुक्त को जांच के आदेश दिए। आज संगरूर में बीजेपी की ओर से प्रेस कॉन्फ्रेंस की गई, जहां उन्होंने पंजाब में बढ़ती नशे की लत पर चर्चा की और इस गंभीर मुद्दे पर आम आदमी पार्टी पर ड्रग्स बेचने में मदद करने के गंभीर आरोप लगाए। वर्तमान विधायक कुमार विजय प्रताप सिंह, जो कि पूर्व आईपीएस भी हैं, कि अमृतसर में बिकने वाली दवाएं पुलिस की हैं और अन्य लाइनें भी एक वीडियो में शामिल थी, जिसमें उन्होंने कहा था कि अमृतसर के डेप्यूटी एसपी राज्यसभा सदस्य राघव चड्ढा के बहुत करीबी हैं और उन्होंने ये भी कहा कि पुलिस महानिदेशक को भी उनकी ड्रग कहानी से अवगत करा दिया गया है। जतिंदर कालरा ने कहा कि पंजाब में नशे और भ्रष्टाचार की बात हो रही है और आम आदमी पार्टी सुप्रीमो केजरीवाल ने दो हज़ार बाईस के विधानसभा चुनाव में कहा था कि तीन महीने में पंजाब नशा मुक्त हो जाएगा, लेकिन पंजाब में नशा दिन ब दिन बढ़ता जा रहा है और हजारों युवा नशे के कारण अपनी जान गंवा रहे हैं और पंजाब सरकार सत्ता के नशे में चुप है। वहीं रणदीप सिंह देओल ने कहा कि पंद्रह अगस्त दो हज़ार तेईस को मुख्यमंत्री भगवंत मान ने कहा था कि एक साल के भीतर पंजाब नशा मुक्त हो जाएगा, लेकिन पंजाब में नशे का प्रकोप बढ़ता जा रहा है और इन दवाओं के कारण कई युवा मर रहे हैं। इसके साथ ही उन्होंने कहा कि जिस तरह से वर्तमान विधायक कुमार विजय प्रताप ने अपने वीडियो में आम आदमी पार्टी के कुछ लोगों पर आरोप लगाया कि नशा बेचने में उनका हाथ है, उसके बाद जो पत्र लिखा गया है वह पंजाब के माननीय राज्यपाल को लिखा गया है। बनवारी लाल पुरोहित का जवाब सामने आने के बाद इसकी पूरी जांच कर दी गई है। आइए देखते हैं संगरूर से गुरविंदर सिंह की ये खास रिपोर्ट।
ਅੱਜ ਭਾਜਪਾ ਦੇ ਅਹੁਦੇਦਾਰਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ। ਸਾਡੇ ਨਾਲ ਜਤਿੰਦਰ ਕਾਲੜਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕਿ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਪੰਜਾਬ ਵਿੱਚ ਨਸ਼ਾ ਮੁਕਤ ਕਰ ਦੇਵਾਂਗੇ। ਭਗਵੰਤ ਮਾਨ ਜੀ ਕਹਿੰਦੇ ਸੀ ਅਸੀਂ ਇੱਕ ਸਾਲ 'ਚ ਨਸ਼ਾ ਮੁਕਤ ਕਰ ਦਾਂਗੇ। ਅੱਜ ਪੰਜਾਬ ਦੀ ਹਾਲਤ ਇਹ ਹੋ ਗਈ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ ਹੈ। ਪੰਜਾਬ ਪੁਲਿਸ ਦੀ ਰਿਪੋਰਟ ਅਨੁਸਾਰ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਛੱਤੀ ਮੌਤਾਂ ਨਸ਼ੇ ਨਾਲ ਹੋਈਆਂ ਓਵਰਡੋਜ਼ ਨਾਲ, ਇੱਕੀ ਬਾਈ ਦੇ ਵਿੱਚ ਇਕਹੱਤਰ ਮੌਤਾਂ ਹੋਈਆਂ ਤੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਬਾਈ ਤੇਈ ਦੇ ਵਿੱਚ ਇੱਕ ਸੌ ਉਨਾਹਠ ਮੌਤਾਂ ਹੋਈਆਂ। ਅੱਜ ਸਥਿਤੀ ਇਹ ਹੋ ਗਈ ਹੈ ਕਿ ਅੱਜ ਪੰਜਾਬ ਦੇ ਵਿੱਚ ਪਿਛਲੇ ਚੌਦਾਂ ਦਿਨਾਂ ਦੇ ਵਿੱਚ ਚੌਦਾਂ ਮੌਤਾਂ ਨਸ਼ੇ ਦੀ ਓਵਰਡੋਜ਼ ਨਾਲ ਹੋਈਆਂ। ਡੇਲੀ ਇੱਕ ਵਿਅਕਤੀ, ਇੱਕ ਨੌਜਵਾਨ ਦੀ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੋ ਰਹੀ ਹੈ। ਇਸ ਭਿਆਨਕ ਸਥਿਤੀ 'ਚ ਅਸੀਂ ਪਹੁੰਚ ਗਏ ਹਾਂ। ਤਾਂ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਵੱਲੋਂ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਏਡੀਜੀਪੀ ਰਹਿ ਚੁੱਕੇ ਨੇ, ਆਈ ਜੀ ਰਿਟਾਇਰ ਹੋਏ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ, ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਦੇ ਨਜ਼ਦੀਕੀ ਬਲੂ ਆਈ ਜਿਹੜੇ ਉਹਨਾਂ ਦੇ ਆਫੀਸਰ ਨੇ, ਐਸਪੀ ਤੇ ਡੀਐਸਪੀ ਨੇ, ਉਹ ਨਸ਼ਿਆਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ, ਨਸ਼ਾ ਜਿਹੜਾ ਵੇਚ ਰਹੇ ਆ, ਉਹਨਾਂ ਦੀ ਨਿਗਰਾਨੀ ਹੇਠ ਵਿਕ ਰਿਹਾ। ਤਾਂ ਉਸ ਸੰਬੰਧੀ, ਉਸ ਵੀਡੀਓ ਸੰਬੰਧੀ ਮੈਂ ਇੱਕ ਕੰਪਲੇਂਟ ਮਾਨਯੋਗ ਅਮਿਤ ਸ਼ਾਹ ਜੀ, ਗਵਰਨਰ ਪੰਜਾਬ ਬਨਵਾਰੀ ਲਾਲ ਪੁਰੋਹਿਤ ਜੀ ਤੇ ਡੀਜੀਪੀ ਪੰਜਾਬ ਨੂੰ ਕੀਤੀ ਸੀਗੀ। ਤੇ ਉਸ ਮੇਰੀ ਕੰਪਲੇਂਟ ਤੇ ਕਾਰਵਾਈ ਕਰਦੇ ਹੋਏ ਗਵਰਨਰ ਪੰਜਾਬ ਜੀ ਨੇ ਡੀਜੀਪੀ ਲਾ ਐਂਡ ਆਰਡਰ ਨੂੰ ਉਸ ਤੇ ਕਾਰਵਾਈ ਕਰਨ ਲਈ ਲਿਖਿਆ ਹੈ। ਤੇ ਡੀਜੀਪੀ ਲਾ ਐਂਡ ਆਰਡਰ ਨੇ ਇੱਕ ਪੱਤਰ ਜਿਹੜਾ ਹੈ, ਜਿਹੜਾ ਪੱਤਰ ਮੇਰੇ ਕੋਲ ਡੀਜੀਪੀ ਲਾ ਐਂਡ ਆਰਡਰ ਦਾ ਪਹੁੰਚਿਆ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹਦੀ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਸੰਬੰਧੀ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤਾਂ ਕਮਿਸ਼ਨਰ ਆਫਿਸ ਅੰਮ੍ਰਿਤਸਰ ਤੋਂ ਲੈ ਸਕਦੇ ਹੋ। ਤਾਂ ਇਹ ਇੱਕ ਜਿਹੜੀ ਜਾਂਚ ਪੰਜਾਬ ਸਰਕਾਰ ਨੇ ਭਾਵੇਂ ਸ਼ੁਰੂ ਕਰ ਦਿੱਤੀ ਹੈ, ਪਰ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ ਇੰਨਾ ਜ਼ਿਆਦਾ ਵੱਧ ਰਿਹਾ ਹੈ, ਨੌਜਵਾਨਾਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਤਾਂ ਇਹ ਸਫੀਸ਼ੀਐਂਟ ਨਹੀਂ ਹੈ, ਕਾਫੀ ਨਹੀਂ ਹੈ। ਪੰਜਾਬ ਦੇ ਵਿੱਚ ਸਿਆਸਤਦਾਨ, ਗੈਂਗਸਟਰ, ਇਹਨਾਂ ਦਾ ਨਸ਼ੇ ਵੇਚਣ ਵਾਲਿਆਂ ਦਾ ਅਤੇ ਜਿਹੜੇ ਪੁਲਿਸ ਹੈ, ਇਹਨਾਂ ਦਾ ਗੱਠਜੋੜ ਹੋ ਗਿਆ ਹੈ। ਇਸ ਗੱਠਜੋੜ ਨੂੰ ਤੋੜਨ ਦੇ ਲਈ ਇੱਕ ਮਜ਼ਬੂਤ ਏਜੰਸੀ ਦੀ ਲੋੜ ਹੈ। ਪੰਜਾਬ ਪੁਲਿਸ ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਫੇਲ ਸਾਬਿਤ ਹੋਈ ਹੈ। ਤਾਂ ਇਸ ਲਈ ਅਸੀਂ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ, ਸੀਬੀਆਈ, ਈਡੀ ਇਸ ਸਾਰੇ ਨੈਕਸਸ ਨੂੰ ਤੋੜਨ ਦੇ ਲਈ ਅੱਗੇ ਆਵੇ ਤੇ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਕੇਂਦਰ ਦੀਆਂ ਏਜੰਸੀਆਂ ਕਮਾਨ ਸੰਭਾਲਣ, ਤਾਂ ਜੋ ਪੰਜਾਬ ਦੇ ਨੌਜਵਾਨ ਨੂੰ ਬਚਾਇਆ ਜਾ ਸਕੇ, ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾ ਸਕੇ। ਅੱਜ ਹਾਲਾਤ ਇਹ ਹੋ ਰਹੇ ਨੇ ਕਿ ਕੋਈ ਨੌਜਵਾਨ ਕਿਸੇ ਬਾਥਰੂਮ ਦੇ ਵਿੱਚ ਸਿੰਜ ਲਾ ਕੇ ਉਹਦੀ ਡੈੱਡ ਬੋਡੀ ਮਿਲਦੀ ਹੈ, ਕਿਸੇ ਦੀ ਸ਼ਮਸ਼ਾਨ ਘਾਟ ਦੇ ਵਿੱਚ ਗਿਰੇ ਹੋਏ ਦੀ ਡੈੱਡ ਬੋਡੀ ਮਿਲਦੀ ਹੈ, ਕਿਸੇ ਦੀ ਖੇਤਾਂ 'ਚ ਗਿਰੇ ਹੋਏ ਦੀ ਡੈੱਡ ਬੋਡੀ ਮਿਲਦੀ ਹੈ। ਤਾਂ ਅੱਜ ਬੜਾ ਭਿਆਨਕ ਵਰਤਾਰਾ ਹੋ ਗਿਆ ਪੰਜਾਬ ਦੇ ਵਿੱਚ। ਤਾਂ ਅੱਜ ਅਸੀਂ ਮੰਗ ਕੀਤੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦੇ ਪ੍ਰਕੋਪ ਨੂੰ ਖਤਮ ਕਰਨ ਦੇ ਲਈ, ਕਿਉਂਕਿ ਆਮ ਆਦਮੀ ਪਾਰਟੀ ਗੰਭੀਰ ਨਹੀਂ ਹੈ, ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨਸ਼ੇ ਦੇ ਕੇਸ ਦਿਨ ਪ੍ਰਤੀ ਦਿਨ ਵੱਧ ਰਹੇ ਨੇ, ਤਾਂ ਕੇਂਦਰ ਦੀਆਂ ਏਜੰਸੀਆਂ ਸੀਬੀਆਈ, ਈਡੀ ਇਸ ਕੇਸ ਦੀ ਜਾਂਚ ਕਰੇ ਤੇ ਪੰਜਾਬ ਦੇ ਵਿੱਚ ਨਸ਼ੇ ਦੇ ਕਾਰੋਬਾਰ ਦੇ ਵਿੱਚ ਚਾਹੇ ਕੋਈ ਸਿਆਸਤਦਾਨ ਸਮਿਲਿਤ ਹੈ, ਚਾਹੇ ਕੋਈ ਪੁਲਿਸ ਅਫਸਰ ਸਮਿਲਿਤ ਹੈ, ਇਹਨਾਂ ਦਾ ਗੈਂਗਸਟਰ ਦੇ ਨਾਲ ਨੈਕਸਸ ਤੋੜਿਆ ਜਾਵੇ, ਗੱਠਜੋੜ ਤੋੜਿਆ ਜਾਵੇ ਤੇ ਇਸ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਪੰਜਾਬ ਨੂੰ ਨਸ਼ਾ ਮੁਕਤ ਕੀਤੀ ਜਾਵੇ। ਇਸ ਲਈ ਅੱਜ ਅਸੀਂ ਈਡੀ ਤੇ ਸੀਬੀਆਈ ਨੂੰ, ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ।
ਤੁਸੀਂ ਬੇਨਤੀ ਕੀਤੀ ਹੈ ਜਾਂ ਕੋਈ ਲਿਖਤੀ ਵਿੱਚ ਵੀ ਤੁਸੀਂ ਭੇਜਿਆ ਜੀ?
ਅਸੀਂ ਇੱਕ ਲਿਖਤੀ ਪੱਤਰ ਜਿਹੜਾ ਹੈ ਕੇਂਦਰ ਸਰਕਾਰ ਨੂੰ ਭੇਜਿਆ ਹੈ। ਉਹ ਪੱਤਰ ਜਿਹੜਾ ਹੈ ਅਸੀਂ ਅੱਜ ਸ਼ੇਅਰ ਵੀ ਕੀਤਾ ਹੈ ਕਿ ਅਸੀਂ ਕੇਂਦਰ ਸਰਕਾਰ ਨੂੰ ਕਿਹਾ ਕਿ ਇਸ ਦੀ ਕਾਰਵਾਈ ਜਿਹੜੀ ਹੈ ਈਡੀ ਜਾਂ ਸੀਬੀਆਈ ਤੋਂ ਕਰਾਈ ਜਾਵੇ, ਕਿਉਂਕਿ ਇਹ ਜਿਹੜਾ ਹੈ ਨੈਕਸਸ ਜਿਹੜਾ ਹੈ ਇਹ ਬਹੁਤ ਗੰਭੀਰ ਹੈ। ਇਹ ਨੈਕਸਸ ਨੂੰ ਤੋੜਨ ਦੇ ਲਈ ਕੇਂਦਰ ਸਰਕਾਰ ਦੀਆਂ ਏਜੰਸੀਆਂ ਦਾ ਆਉਣਾ ਬਹੁਤ ਜ਼ਰੂਰੀ ਹੈ।
ਸਰ, ਇੱਕ ਆਪਣੇ ਪੰਜਾਬੀਆਂ ਨਾਲ ਜੋ ਬਾਹਰਲੀਆਂ ਸਟੇਟਾਂ ਵਿੱਚ ਵਰਤਾਰਾ ਹੋ ਰਿਹਾ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇ ਵਿੱਚ ਹੋਇਆ ਇਹ ਬੜਾ ਮੰਦਭਾਗਾ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਵਾਇਲੈਂਸ ਦੇ ਖਿਲਾਫ ਹੈ। ਪੰਜਾਬ ਭਾਰਤੀ ਜਨਤਾ ਪਾਰਟੀ ਕਦੇ ਨਹੀਂ ਚਾਹੁੰਦੀ ਕਿ ਹਿੰਸਾ ਹੋਵੇ। ਤਾਂ ਇਹ ਮੈਂ ਬੇਨਤੀ ਕਰਾਂਗਾ ਕਿ ਪੰਜਾਬ ਸਰਕਾਰ ਨੂੰ ਵੀ ਤੇ ਜਿਸ ਸਟੇਟ ਦੇ ਵਿੱਚ, ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਤੁਸੀਂ ਜਿਹੜਾ ਇਸ਼ਾਰਾ ਕਰ ਰਹੇ ਹੋਇਆ ਹੈ, ਤਾਂ ਉਹਨਾਂ ਦੇ ਮੁੱਖ ਮੰਤਰੀਆਂ ਨੂੰ, ਉਹਨਾਂ ਦੀ ਪ੍ਰਸ਼ਾਸਨ ਨੂੰ ਕਿ ਇਸ ਤਰ੍ਹਾਂ ਦਾ ਕੋਈ ਵਾਕਾ ਦੁਬਾਰਾ ਰਿਪੀਟ ਨਾ ਹੋਵੇ ਤੇ ਸਾਰੀਆਂ ਕੌਮਾਂ ਨੂੰ ਸੰਯਮ ਰੱਖਣਾ ਚਾਹੀਦਾ, ਅਨੁਸ਼ਾਸਨ 'ਚ ਰਹਿਣਾ ਚਾਹੀਦਾ ਹੈ ਕਿ ਜੇ ਕੋਈ ਇੱਕ ਅੱਧੀ ਘਟਨਾ ਹੋਵੇ, ਉਸ ਘਟਨਾ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ ਤੇ ਜਿਸ ਦੇ ਨਾਲ ਪੂਰੇ ਦੇਸ਼ ਦਾ ਮਾਹੌਲ ਖਰਾਬ ਹੁੰਦਾ। ਤਾਂ ਇਸ ਲਈ ਸਾਰੇ ਅਸੀਂ ਬਰਾਬਰ ਹਾਂ, ਇੱਕੋ ਰੱਬ ਦੇ ਪੁੱਤਰ ਹਾਂ, ਅਸੀਂ ਇੱਕੋ ਪਰਮਾਤਮਾ ਦੇ ਬੱਚੇ ਹਾਂ ਤੇ ਸਾਨੂੰ ਅਸੀਂ ਸਾਰੇ ਇੱਕ ਜਿਹੜੇ ਮਾਨਸ ਹਾਂ, ਅਸੀਂ ਸਭ ਇੱਕ ਰੱਬ ਦੀ ਸੰਤਾਨ ਹਾਂ ਤੇ ਇਸ ਭਾਵਨਾ ਦੇ ਨਾਲ ਸਾਨੂੰ ਇਹਨਾਂ ਜਿਹੜੇ ਕੋਈ ਹਿੰਸਾ ਹੋ ਰਹੀ ਹੈ ਇਹਦੀ ਨਿੰਦਾ ਕਰਨੀ ਚਾਹੀਦੀ ਹੈ। ਤਾਂ ਇਸ ਤਰ੍ਹਾਂ ਦਾ ਵਰਤਾਅ ਨਾ ਹੋਵੇ ਦੇਸ਼ ਦੇ ਵਿੱਚ, ਸਰਕਾਰਾਂ ਨੂੰ ਇਸ ਬਾਰੇ ਚਿੰਤਾ ਕਰਨੀ ਚਾਹੀਦੀ ਹੈ, ਕਾਰਵਾਈ ਕਰਨੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ, ਜੋ ਤੁਹਾਨੂੰ ਇਹ ਲੈਟਰ ਭੇਜਿਆ ਕਿ ਕਾਰਵਾਈ ਹੋਵੇਗੀ, ਇਹ ਵੀ ਪੰਜਾਬ ਸਰਕਾਰ ਦੇ ਅਫਸਰਾਂ ਵੱਲੋਂ ਹੋਣੀ ਹੈ, ਕੀ ਲੱਗਦਾ ਵੀ ਕਿੰਨੀ ਕਾਮਯਾਬ ਰਹੇਗੀ?
ਇਹ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਦੇ ਆਫੀਸਰ ਕਰ ਰਹੇ ਨੇ। ਗਵਰਨਰ ਸਾਹਿਬ ਨੇ ਡੀਜੀਪੀ ਲਾਅ ਐਂਡ ਆਰਡਰ ਨੂੰ ਕਿਹਾ, D G P law and order commissioner Amritsar ਨੂੰ ਕਹਿ ਰਹੇ ਹੈ। ਤਾਂ ਮੈਨੂੰ ਲੱਗਦਾ ਹੈ ਕਿ ਤਾਂ ਹੀ ਮੈਂ ਅੱਜ ਬੇਨਤੀ ਕੀਤੀ ਹੈ ਕਿ ਗੰਭੀਰ ਮਸਲਾ ਹੈ, ਰਾਜਪਾਲ ਜੀ ਨੇ ਇਹਨੂੰ ਗੰਭੀਰਤਾ ਨਾਲ ਲਿਆ, ਤਾਂ ਕੇਂਦਰ ਦੀ ਏਜੰਸੀਆਂ ਸੀਬੀਆਈ ਜਾਂ ਈਡੀ ਇਸ ਜਾਂਚ ਨੂੰ ਆਪਣੇ ਹੱਥ 'ਚ ਲਵੇ ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਜੀ, ਗੱਲ ਜੀ ਦਾ ਕਹਿਣਾ ਹੈ ਕਿ ਪੰਜਾਬ ਦੀ ਜੋ ਪੰਜਾਬ ਪੁਲਿਸ ਹੈ, ਉਹਨਾਂ ਵੱਲੋਂ ਨਸ਼ਿਆਂ 'ਤੇ ਕਾਬੂ ਨਹੀਂ ਕੀਤਾ ਜਾ ਰਿਹਾ। ਪੰਜਾਬ ਸਰਕਾਰ ਵੀ ਨਸ਼ੇ ਉੱਪਰ- ਉੱਪਰ ਜੋ ਹੈ ਸਿਆਸਤ ਕਰਦੀ ਰਹੀ ਹੈ, ਲੇਕਿਨ ਨਸ਼ੇ ਨੂੰ ਰੋਕਣ ਦੇ ਵਿੱਚ ਕਾਮਯਾਬ ਨਹੀਂ ਰਹੀ, ਫੇਲ ਹੁੰਦੀ ਨਜ਼ਰ ਆ ਰਹੀ ਹੈ ਤੇ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਇਸ ਕਰਕੇ ਇਹਨਾਂ ਨੇ ਹੁਣ ਸੈਂਟਰ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਈਡੀ ਤੇ ਸੀਬੀਆਈ ਦੀ ਜੋ ਹੈ ਜਾਂਚ ਕਰਵਾਈ ਜਾਵੇ। ਸੰਗਰੂਰ ਤੋਂ ਗੁਰਿੰਦਰ ਸਿੰਘ।